ਗੁਰਾਇਆਂ ਵਿਖੇ ਪਾਵਰ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਵੱਲੋਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਹੇਠ ਸਰਕਾਰੀ ਵਿਭਾਗਾਂ ਦੇ ਠੇਕਾ ਮੁਲਾਜ਼ਮਾਂ ਵੱਲੋਂ ਵਿਭਾਗਾਂ ਦੇ ਨਿੱਜੀਕਰਨ ਦੀ ਨੀਤੀ ਨੂੰ ਰੱਦ ਕਰਕੇ ਠੇਕਾ ਮੁਲਾਜ਼ਮਾਂ ਨੂੰ ਵਿਭਾਗਾਂ ਵਿੱਚ ਪੱਕਾ ਕਰਨ ਦੀ ਮੰਗ ਨੂੰ ਲੈ ਕੇ ਕੀਤੀ ਜਾ ਰਹੀ 3 ਰੋਜ਼ਾ ਹੜਤਾਲ ਦੇ ਤੀਸਰੇ ਦਿਨ ਮੁਲਾਜ਼ਮਾਂ ਨੂੰ ਕਿਸਾਨ ਜਥੇਬੰਦੀਆਂ ਤੇ ਪੈਨਸ਼ਨਰ ਐਸੋਸੀਏਸ਼ਨ ਨੇ ਆਪਣਾ ਸਮਰਥਨ ਦਿੱਤਾ। ਇਕੱਤਰਤਾ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਸਮੂਹ ਸਰਕਾਰੀ ਵਿਭਾਗਾਂ ਦੇ ਠੇਕਾ ਮੁਲਾਜ਼ਮਾਂ ਨੂੰ ਵਿਭਾਗਾਂ ਵਿੱਚ ਮਰਜ ਕਰਕੇ ਪੱਕਾ ਕਰਨ ਦਾ ਵਾਅਦਾ ਕਰਕੇ ਸੱਤਾ ਵਿੱਚ ਆਈ ਆਪ ਸਰਕਾਰ ਨੇ ਆਪਣੇ ਕਾਰਜਕਾਲ ਦੇ 3.75 ਸਾਲਾਂ ਵਿੱਚ ਠੇਕਾ ਮੁਲਾਜ਼ਮਾਂ ਨੂੰ ਪੱਕਾ ਕਰਨ ਸੰਬੰਧੀ ਅਜੇ ਤੱਕ ਕੋਈ ਵੀ ਨੀਤੀ ਨਹੀਂ ਬਣਾਈ ਅਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਰਕਾਰੀ ਵਿਭਾਗਾਂ ਦੇ ਠੇਕਾ ਮੁਲਾਜ਼ਮਾਂ ਦੀ ਕਿਰਤ ਦੀ ਕੀਤੀ ਜਾ ਰਹੀ ਅੰਨ੍ਹੀ ਲੁੱਟ ਨੂੰ ਬੰਦ ਕਰਨ ਦੇ ਐਲਾਨ ਮਗਰੋਂ ਵੀ ਠੇਕਾ ਮੁਲਾਜ਼ਮਾਂ ਨੂੰ ਠੇਕੇ ਪ੍ਰਣਾਲੀ ਦੀ ਚੱਕੀ ਵਿੱਚ ਪੀਸਣ ਲਈ ਮਜਬੂਰ ਕੀਤਾ ਹੋਇਆ ਹੈ, ਜਦਕਿ ਸਰਕਾਰੀ ਵਿਭਾਗਾਂ ਦੇ ਠੇਕਾ ਮੁਲਾਜ਼ਮਾਂ ਨੂੰ ਵਿਭਾਗਾਂ ਵਿੱਚ ਪੱਕਾ ਨਹੀਂ ਕੀਤਾ ਜਾ ਰਿਹਾ, ਜਿਸ ਦੇ ਵਿਰੋਧ ਵਿੱਚ ਹੀ ਸਮੁੱਚੇ ਪੰਜਾਬ ਵਿੱਚ ਸਰਕਾਰੀ ਵਿਭਾਗਾਂ ਦੇ ਠੇਕਾ ਮੁਲਾਜ਼ਮਾਂ ਵੱਲੋਂ ਹੜਤਾਲ ਕਰਕੇ ਆਪਣਾ ਰੋਸ ਪ੍ਰਗਟ ਕੀਤਾ ਗਿਆ ਹੈ। ਉਨ੍ਹਾਂ ਮੰਗ ਕੀਤੀ ਕਿ ਸਰਕਾਰੀ ਵਿਭਾਗਾਂ ਵਿੱਚ ਨਿੱਜੀਕਰਨ ਦੀ ਨੀਤੀ ਨੂੰ ਰੱਦ ਕੀਤਾ ਜਾਵੇ ਤੇ ਕੱਚੇ ਕਰਮਚਾਰੀਆਂ ਨੂੰ ਪੱਕਾ ਕੀਤਾ ਜਾਵੇ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
2 ਤਰੀਕ ਤੋਂ ਲਗਾਤਾਰ ਜਿਹੜਾ ਆ ਦਿਨ ਰਾਤ ਦਾ ਧਰਨਾ ਚੱਲ ਰਿਹਾ ਇੱਥੇ। ਅਸੀਂ ਨਾ ਜਿਹੜਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਦੇ ਅੰਦਰ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਆ ਜਿਹੜੀ ਨਾ ਆਪਣੀ, ਇਹ ਸ਼ਮੂਲੀਅਤ ਕਰ ਰਹੀ ਆ ਤੇ ਉਹਨਾਂ ਦੇ ਬੈਨਰ ਦੇ ਹੇਠ ਲਗਾਤਾਰ 3 ਦਿਨ ਦਿਨ ਰਾਤ ਦਾ ਧਰਨਾ ਲਗਾਤਾਰ ਆਪਣਾ ਜਾਰੀ ਆ। ਤੇ ਇਹ ਜਿਹੜਾ ਆ ਧਰਨਾ ਆਪਾਂ ਲਾ ਰਹੇ ਆ, ਜਿਹੜੇ ਪੰਜਾਬ ਬਿਜਲੀ ਸੋਧ ਬਿੱਲ ਆ ਨਾ 2025, ਉਹਨਾਂ ਨੂੰ ਰੱਦ ਕਰਾਉਣ ਦੇ ਸੰਬੰਧ ਦੇ ਵਿੱਚ ਆ। ਤੇ ਇਸ ਤੋਂ ਬਿਨਾਂ ਜਿਹੜੀਆਂ ਸਾਡੀਆਂ ਮੰਗਾਂ ਉਹਨੀ ਮੰਨੀਆਂ ਆ, ਉਹ ਪੂਰਨ ਤਰੀਕੇ ਦੇ ਉੱਤੇ ਲਾਗੂ ਕਰਾਉਣ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਉਣ ਦੇ ਸੰਬੰਧ ਦੇ ਵਿੱਚ ਇਹ ਲਗਾਤਾਰ ਜਿਹੜਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਆ। ਹਾਂਜੀ।
ਆਉਣ ਵਾਲੇ ਦਿਨਾਂ ਵਿੱਚ ਕੀ ਰਣਨੀਤੀ ਕੀ ਆ?
ਜੇ ਇਹ ਸਰਕਾਰ ਦੀ ਇਹ ਵਾਲੀ ਇਦਾਂ ਦੀਆਂ ਰਹੀਆਂ ਕਰਤੂਤਾਂ ਤਾਂ ਸਾਨੂੰ ਹੋਰ ਵੀ ਸੰਘਰਸ਼ ਤਿੱਖਾ ਕਰਨਾ ਪਊਗਾ ਤੇ ਅਸੀਂ ਆਉਣ ਵਾਲੇ ਸਮਿਆਂ ਦੇ ਵਿੱਚ ਹੋਰ ਵੀ ਇਦਾਂ ਦੀਆਂ ਰੈਲੀਆਂ ਕਰਾਂਗੇ, ਲਗਾਤਾਰ ਪਿੰਡਾਂ ਦੇ ਵਿੱਚ ਘੁੰਮਾਂਗੇ ਤੇ ਲੋਕਾਂ ਨੂੰ ਆਪਾਂ ਜਾਣਕਾਰੀ ਦੇਵਾਂਗੇ, ਸੂਚਿਤ ਕਰਾਂਗੇ ਕਿ ਇਹ ਸਰਕਾਰ ਇਸ ਟਾਈਮ ਕਰ ਕੀ ਰਹੀ ਆ ਮੁਲਾਜ਼ਮਾਂ ਦੇ ਨਾਲ।
ਕਿੰਨੇ ਦਿਨ ਹੋ ਗਏ ਤੁਹਾਨੂੰ ਧਰਨੇ ਤੇ ਬੈਠੇ ਨੂੰ?
ਅਸੀਂ 2 ਤਰੀਕ ਦੇ ਦਿਨ ਰਾਤ ਦੇ ਬੈਠੇ ਆ ਜੀ ਇੱਥੇ ਸਾਹਮਣੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਧਰਨਾ ਲੱਗਿਆ, ਇਹ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀਆਂ ਨੀਤੀਆਂ ਗਲਤ, ਜਿਹੜਾ ਨਵਾਂ 2025 ਦਾ ਸੋਧ ਬਿੱਲ ਆ ਰਿਹਾ, ਉਹਦੇ ਵਿਰੋਧ ਦੇ ਵਿੱਚ ਆ। ਸਾਡੇ ਜਿਹੜੇ ਕੱਚੇ ਮੁਲਾਜ਼ਮ ਆ, ਉਹਨਾਂ ਵੱਲੋਂ ਇਹ ਗੁਰਾਇਆਂ ਦੇ ਵਿੱਚ ਲਗਾਤਾਰ ਰਾਤ ਦਿਨ ਦਾ ਧਰਨਾ ਚੱਲ ਰਿਹਾ, ਅੱਜ ਤੀਜਾ ਦਿਨ ਆ ਤੇ ਇਹਦੇ ਵਿੱਚ ਫਿਰ ਇਹ ਮਾਰਚ ਵੀ ਕੱਢਿਆ ਗਿਆ। ਸੋ ਸਰਕਾਰ ਜਿਹੜਾ ਇਹ 2025 ਦਾ ਸੋਧ ਬਿੱਲ ਲਿਆ ਰਹੀ ਆ, ਜਿਹਦੇ ਵਿੱਚ ਉਹਨੂੰ ਪੂਰਾ ਪ੍ਰਾਈਵੇਟ ਕਰ ਰਹੀ ਆ, ਜਿਹਦੇ ਨਾਲ ਜਿਹੜੇ ਕੱਚੇ ਮੁਲਾਜ਼ਮ ਆ, ਉਹਨਾਂ ਤੇ ਵੀ ਵੱਧ ਭਾਰ ਪਾਇਆ ਜਾ ਰਿਹਾ ਤੇ ਜਿਹੜੀ ਇਹ ਮਹਿਕਮਾ ਆ, ਇਹਨੂੰ ਵੀ ਜਿੱਦਾਂ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਦੇਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਕਿਉਂਕਿ ਮੈਂ ਇਹੀ ਅਪੀਲ ਕਰਦਾ ਕਿ ਇਹ ਜਿਹੜੀ ਇਹ 2025 ਵਾਲਾ ਬਿੱਲ ਆ, ਇਹ ਆਮ ਲੋਕਾਂ ਲਈ ਬਹੁਤ ਘਾਤਕ ਹੋਵੇਗਾ, ਕਿ ਉਹ ਆਮ ਲੋਕਾਂ ਨੂੰ ਇਹਦਾ ਇਹ ਨਾਲ ਸਾਂਝ ਤੇ ਸਾਂਝੀਦਾਰ ਹੋਣਾ ਚਾਹੀਦਾ ਵੀ ਜਿਹੜੇ ਬਿੱਲ ਆ ਗਲਤ ਆ, ਜਿਹੜੇ ਇਹਦਾ ਵਿਰੋਧ ਕਰਦੇ ਉਹਨਾਂ ਦਾ ਸਾਥ ਦਈਏ। ਜਿਹੜੀਆਂ ਕਿਸਾਨ ਜਥੇਬੰਦੀਆਂ ਵੀ ਨੇ, ਉਹਨਾਂ ਵੱਲੋਂ ਵੀ ਵੱਡੇ ਤੌਰ ਤੇ ਇਹਦੇ ਵਿਰੋਧ ਦੇ ਵਿੱਚ ਪ੍ਰੋਗਰਾਮ ਉਲੀਕੇ ਗਏ ਆ। KMM ਜਿਹੜੀ ਕਿਸਾਨ ਮਜ਼ਦੂਰ ਮੋਰਚਾ ਆ, ਉਹਦੇ ਵਿੱਚ ਵੀ ਸਾਡੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਪਹਿਲਾਂ ਵੀ 1 ਤਰੀਕ ਨੂੰ ਡੀਸੀਆਂ ਨੂੰ ਮੰਗ ਪੱਤਰ ਦਿੱਤੇ ਸੀ ਇਸੇ 2025 ਬਿੱਲ ਦੇ ਵਿਰੋਧ ਦੇ ਵਿੱਚ।
ਤੀਜੇ ਦਿਨ ਧਰਨਾ ਜਿਹੜਾ ਚੱਲ ਰਿਹਾ ਹੈ, ਇਹ ਮੁਲਾਜ਼ਮਾਂ ਦੀਆਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਜਿਹੜਾ ਚੱਲ ਰਿਹਾ ਧਰਨਾ। ਜਿਹੜੀ ਮੁੱਖ ਮੰਗ ਹੈ, ਉਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਹੈ। ਹੋਰ ਜਿਹੜੀਆਂ ਬੁਨਿਆਦੀ ਮੰਗਾਂ, ਜਿਵੇਂ ਸਰਕਾਰੀ ਜ਼ਮੀਨਾਂ ਵੇਚਣ ਦੀ ਗੱਲ ਆਈ ਹੈ ਜਾਂ ਬਿਜਲੀ ਬੋਰਡ ਦੇ ਨਿੱਜੀਕਰਨ ਦੀ ਮੰਗ ਆਈ ਹੈ, ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਮੋਰਚਾ ਸਾਂਝੇ ਫਰੰਟ ਵੱਲੋਂ ਚੱਲ ਰਿਹਾ ਸੀਗਾ, ਅੱਜ ਦਾ ਆਖਰੀ ਦਿਨ ਹੈ। ਅਸੀਂ ਸਰਕਾਰ ਤੋਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਜਿਹੜੀਆਂ ਮੰਗਾਂ ਜਾਇਜ਼ ਮੰਗਾਂ, ਵਾਜਬ ਮੰਗਾਂ, ਇਹਨਾਂ ਨੂੰ ਮੰਨ ਕੇ ਜਥੇਬੰਦੀਆਂ ਨੂੰ ਮੀਟਿੰਗ ਦੇ ਕੇ ਉਹ ਮੰਗਾਂ ਲਾਗੂ ਕੀਤੀਆਂ ਜਾਣ, ਤਾਂ ਕਿ ਜਿਹੜੀ ਮੁਲਾਜ਼ਮਾਂ ਵਿੱਚ ਪਾਈ ਜਾ ਰਹੀ ਬੇਚੈਨੀ ਹੈ, ਉਹ ਦੂਰ ਹੋ ਸਕੇ। ਅਗਰ ਸਰਕਾਰ ਇਹ ਮੰਗਾਂ ਨਹੀਂ ਮੰਨਦੀ, ਤਾਂ ਜਿੱਥੇ ਅਸੀਂ ਅੱਜ ਬਿਜਲੀ ਬਿੱਲ 25 ਦਾ ਐਕਟ ਦਾ ਡਟਵਾਂ ਵਿਰੋਧ ਕਰਦੇ ਹਾਂ, ਉੱਥੇ ਸਰਕਾਰ ਵੱਲੋਂ ਬਿਜਲੀ ਬੋਰਡ ਦੀਆਂ ਵੇਚੀਆਂ ਜਾ ਰਹੀਆਂ ਜ਼ਮੀਨਾਂ ਦੀ ਵੀ ਵਿਕਰੀ ਦੀ ਜਿਹੜੀ ਵਿੱਚ ਲਾਈ ਹੋਈ ਹੈ, ਉਹਦੀ ਵੀ ਪੁਰਜ਼ੋਰ ਨਿਖੇਧੀ ਕਰਦੇ ਹਾਂ।